ਵੀ ਆਰ ਸੋ ਗਲੈਡ ਟੂ ਹੈਵ ਯੂ ਹੇਅਰ ਔਰ ਇਹ ਉਹ ਧਰਤੀ ਹੈ ਜਿਨੇ ਸ਼ਹਾਦਤ ਦਾ ਇੱਕ ਐਸਾ ਇਨਕਲਾਬ ਲੈ ਕੇ ਆਈ ਸੀ ਦੇਸ਼ ਦੇ ਵਿੱਚ ਇਸ ਧਰਤੀ ਨੇ ਹਲਾਤਾ ਸੀ ਸਾਰੀ ਦੁਨੀਆ ਨੂੰ ਕੋਈ ਮੰਨੇ ਜਾਂ ਨਾ ਮੰਨੇ ਗੋਰੀ ਹਕੂਮਤ ਦੀ ਜੇ ਜੜ ਹਿੱਲੀ ਸੀ ਤਾਂ ਇਸ ਕਾਂਡ ਤੋਂ ਬਾਅਦ ਜੋ ਜੱਲਿਆਂ ਵਾਲਾ ਬਾਗ ਦੇ ਵਿੱਚ ਉਹਨਾਂ ਨੇ ਮਾਸੂਮਾਂ ਦੇ ਨਾਲ ਨੇ ਹੱਥਿਆਂ ਦੇ ਨਾਲ ਜੋ ਕੀਤਾ ਸੀ ਅਰਾਜ ਅਸੀਂ ਸਾਰੇ ਕਰਮਾਂ ਵਾਲਿਆਂ ਕਿ ਅਸੀਂ ਅੱਜ ਉਸੇ ਸਰ ਜ਼ਮੀਨ ਤੇ ਉਸੇ ਧਰਤੀ ਦੇ ਉੱਤੇ ਉਸੇ ਜਗ੍ਹਾ ਤੇ ਇਕੱਠੇ ਹੋਏ ਹਾਂ ਜਿਨੇ ਇੱਕ ਇੱਕ ਚੀਖ ਆਪਣੇ ਕੰਨਾਂ ਦੇ ਨਾਲ ਸੁਣੀ ਸੀ ਇਹ ਧਰਤੀ ਅਨੇਕਾਂ ਸ਼ਹੀਦਾਂ ਦੇ ਰਤ ਨਾਲ ਰੰਗੀ ਗਈ ਸੀ ਅੱਜ ਵੀ ਇਸ ਧਰਤੀ ਦੇ ਅੰਦਰ ਸੈਂਕੜੇ ਸ਼ਹੀਦਾਂ ਦਾ ਖੂਨ ਦਫਨ ਹੈ ਸਰੀਰ ਚਾਹੇ ਚਲੇ ਗਏ ਸੀ ਪਰੁਨ ਦਾ ਰਤ ਉਹਨਾਂ ਦੀ ਖੂਨ ਉਹਨਾਂ ਦਾ ਅੱਜ ਵੀ ਇਸ ਧਰਤੀ ਦੇ ਵਿੱਚ ਦਫਨ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਲੁਕਾਈ ਬੈਠਾ ਪਰ ਜਿੱਦਾਂ ਅਖਸ਼ੇ ਭਾਜੀ ਨੇ ਦੱਸਿਆ ਕਿ ਇਤਿਹਾਸ ਦੇ ਵੀ ਬਹੁਤ ਸਾਰੇ ਪੰਨੇ ਐਸੇ ਹੁੰਦੇ ਨੇ ਜਿਹੜੇ ਫਰੋਲੇ ਨਹੀਂ ਜਾਂਦੇ ਜਿਹੜੇ ਅਨਸੈਡ ਰਹਿ ਜਾਂਦੇ ਆ ਅਨਸੰਗ ਹੀਰੋ ਸਾਡੇ ਪੰਜਾਬ ਦੇ ਮੈਂ ਅਕਸਰ ਗੱਲ ਕਰਦਾ ਹੁੰਨਾ ਕਿ ਪੰਜਾਬ ਦੇ ਦੋ ਚਾਰ ਸ਼ਹੀਦਾਂ ਨੂੰ ਅਸੀਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਯਾਦ ਕਰਦੇ ਆ ਪਰ ਸੈਂਕੜੇ ਸ਼ਹੀਦਾਂ ਨੂੰ ਅਸੀਂ ਵਿਸਾਰ ਵੀ ਦਿੱਤਾ ਮੈਂ ਬੱਚਿਆਂ ਨੂੰ ਕਈ ਵਾਰੀ ਪੁੱਛਦਾ ਹੁੰਨਾ ਕਿ ਇੱਥੇ ਨਾਲ ਹੀ ਬਾਬਾ ਸੋਹਨ ਸਿੰਘ ਪਕਣਾ ਦਾ ਪਿੰਡ ਹੈ ਪਕਣਾ ਕਿਸੇ ਨੂੰ ਪਤਾ ਇੱਥੋਂ 10 ਕਿਲੋਮੀਟਰ ਦੂਰ ਨਹੀਂ ਹੋਣਾ ਬਾਬਾ ਸੋਹਨ ਸਿੰਘ ਪਕਣਾ ਦਾ ਨਹੀਂ ਲੋਕਾਂ ਨੂੰ ਪਤਾ ਕਿਸ਼ਨ ਸਿੰਘ ਗੜਗੱਜ ਨੂੰ ਲੋਕ ਭੁੱਲ ਗਏ ਬੰਤਾ ਸਿੰਘ ਸੰਘਵਾਲ ਵਰਗੇ ਹਜ਼ਾਰਾਂ ਸ਼ਹੀਦ ਨੇ ਸਾਡੇ ਜਿਨ੍ਹਾਂ ਦੇ ਨਾਮ ਹੀ ਬੱਚੇ ਹੁਣ ਸੁਣ ਰਹੇ ਹੋਣੇ ਨੇ ਵੀ ਅੱਛਾ ਇਹ ਵੀ ਲੋਕ ਸੀ ਪਰ ਕਿਦੇ ਵਾਸਤੇ ਸ਼ਹਾਦਤ ਦੇ ਗਏ ਜੇ ਸਾਨੂੰ ਉਹਨਾਂ ਦੇ ਨਾਮ ਹੀ ਨਹੀਂ ਪਤਾ ਸੋ ਮੈਂ ਅੱਜ ਉਹ ਸਬਜੈਕਟ ਨਹੀਂ ਆ ਕਦੇ ਉਹ ਸਬਜੈਕਟ ਤੇ ਗੱਲ ਕਰਾਂਗੇ ਪਰ ਮੈਂ ਸੱਚੀ ਦੱਸਾਂ ਕਿ ਮੈਂ ਬਹੁਤ ਇਮੋਸ਼ਨਲ ਹੋਇਆ ਜਿੱਦ ਦਿਨ ਅਕਸ਼ੇਪਾ ਜੀ ਨੇ ਪਹਿਲੀ ਵਾਰੀ ਕਿਹਾ ਕਿ ਮੈਂ ਜਲਿਆਂ ਵਾਲੇ ਬਾਗ ਤੱਕ ਦੀ ਫਿਲਮ ਲੋਕਾਂ ਨੇ ਦੇਖੀ ਹੈ ਉਸ ਤੋਂ ਬਾਅਦ ਕੀ ਹੋਇਆ ਸੀ ਇੱਕ ਬਦਲਾ ਉਦਮ ਸਿੰਘ ਨੇ ਜਾ ਕੇ ਲੰਡਨ ਦੇ ਵਿੱਚ ਲਿਆ ਸੀ ਕੈਕਸਟਨ ਹਾਲ ਦੇ ਵਿੱਚ ਓਡਵਾਇਰ ਨੂੰ ਗੋਲੀ ਮਾਰ ਕੇ ਇੱਕ ਬਦਲਾ ਇੱਥੇ ਲਿਆ ਗਿਆ ਸੀ ਸ਼ਹੀਦਾਂ ਦਾ ਖੂਨ ਡੁੱਲਿਆ ਸੀ ਉਹ ਦਾ ਬਦਲਾ ਖੂਨ ਦਾ ਬਦਲਾ ਖੂਨ ਉਥੇ ਲੰਡਨ ਚ ਹੋਇਆ ਸੀ ਇੱਥੇ ਜੋ ਸਾਡੀ ਪਾਤ੍ਰੋਲੀ ਗਈ ਸੀ ਸਾਨੂੰ ਡੀਗ੍ਰੇਡ ਕੀਤਾ ਗਿਆ ਸੀ ਉਸ ਡੀਗ੍ਰੇਸ਼ਨ ਦਾ ਬਦਲਾ ਵੀ ਇੱਕ ਬਹੁਤ ਹੀ ਕਮਾਲ ਦੀ ਸ਼ਖਸੀਅਤ ਜਿੰਨਾਂ ਬਾਰੇ ਸਾਨੂੰ ਵੀ ਨਹੀਂ ਪਤਾ ਅਸੀਂ ਨਾ ਤਾਂ ਕਦੇ ਪੜਿਆ ਨਾ ਸਾਨੂੰ ਕਦੇ ਦੱਸਿਆ ਗਿਆ ਔਰ ਜਦੋਂ ਪੁਰਾਣਾ ਜੱਲਿਆਂ ਵਾਲਾ ਬਾਗ ਦਾ ਸਟਰਕਚਰ ਸੀ ਇਥੇ ਉਹ ਉਹਨਾਂ ਦਾ ਲੱਗਾ ਹੁੰਦਾ ਸੀ ਇੱਕ ਪੂਰਾ ਜ਼ਿਕਰ ਸਰ ਸ਼ੰਕਰਨ ਨਾਇਰ ਜੀ ਸਰ ਸ਼ੰਕਰਨ ਨਾਇਰ ਇੱਕ ਉਹ ਹਸਤੀ ਜਿਨੇ ਇਸ ਚੀਜ਼ ਦਾ ਬੁਰਾ ਮਨਾਇਆ ਕਿ ਤੁਸੀਂ ਜੋ ਵੀ ਕਰਦੇ ਹੋ ਠੀਕ ਹੈ ਸਰਕਾਰਾਂ ਚੱਲਦੀਆਂ ਹਕੂਮਤ ਚੱਲਦੀ ਹੈ ਪਰ ਤੁਸੀਂ ਸਾਡੀ ਅਜ਼ਮਤ ਅਜ਼ਮਤ ਨੂੰ ਹੱਥ ਪਾਇਆ ਸਾਡੇ ਮਾਸੂਮ ਲੋਕਾਂ ਦੀ ਇੱਜ਼ਤ ਦੇ ਗਲਮੇ ਨੂੰ ਫੜਿਆ ਤੁਸੀਂ ਉਸ ਬੇਪਤੀ ਦਾ ਬੇਹੁਰਮਤੀ ਦਾ ਉਸ ਕਤਲਗਾਰਦ ਦਾ ਜੇ ਬਦਲਾ ਕਿਸੇ ਨੇ ਕੋਰਟ ਚ ਜਾ ਕੇ ਸੰਵਿਧਾਨਿਕ ਢੰਗ ਦੇ ਨਾਲ ਕਾਨੂੰਨੀ ਢੰਗ ਦੇ ਨਾਲ ਕਨਸਟੀਚਿਊਸ਼ਨਲ ਢੰਗ ਦੇ ਨਾਲ ਲਿਆ ਸੀ ਤੇ ਸਰ ਸੰਕਰਨ ਨਾਇਰ ਨੇ ਅੱਛਾ ਜੇ ਕਿਸੇ ਨੂੰ ਪਹਿਲੇ ਸਰ ਸੰਕਰਨ ਨਾਇਰ ਦਾ ਪਤਾ ਸੀ ਤਾਂ ਹੱਥ ਖੜੇ ਕਰਕੇ ਦੱਸ ਦਿਓ ਝੂਠ ਹੱਥ ਨਾ ਖੜਾ ਕਰਿਓ ਜੇ ਕਿਸੇ ਨੂੰ ਪਤਾ ਸੀ ਤਾਂ ਦੱਸ ਦਿਓ ਨਹੀਂ ਇੱਕ ਸਰ ਦੇਖੋ ਤੁਸੀਂ ਤਾਂ ਇੱਥੇ ਸੈਕਟਰੀ ਹੋ ਜੀ ਤੁਹਾਨੂੰ ਨਹੀਂ ਪਤਾ ਹੋਏਗਾ ਰ ਤੁਸੀਂ ਇੱਥੇ ਹੋਵੋਗੇ ਕਿਉਂ ਫਿਰ ਤਾਂ ਤੁਹਾਨੂੰ ਦੁਕਾਨ ਖੋਲ ਲੈਣੀ ਚਾਹੀਦੀ ਦਹੀਂ ਭੱਲਿਆਂ ਦੀ ਕਿਤੇ ਤੁਹਾਨੂੰ ਤਾਂ ਪਤਾ ਹੈ ਸਰ ਤੁਸੀਂ ਤਾਂ ਮਾਲਕ ਮੈਂ ਗੱਲ ਪਬਲਿਕ ਦੀ ਕਰ ਰਿਹਾ ਕਿ ਇਹਨਾਂ ਨੂੰ ਪਤਾ ਨਹੀਂ ਕਿਸੇ ਨੂੰ ਇਹ ਕਿੰਨੇ ਅਫਸੋਸ ਦੀ ਗੱਲ ਹੈ ਕਿ ਕੋਈ ਬੰਦਾ ਇਸ ਧਰਤੀ ਲਈ ਲੜਿਆ ਕੋਈ ਬੰਦਾ ਆਪਣੇ ਅਣਖ ਦੇ ਵਾਸਤੇ ਕੋਰਟ ਰੂਮ ਦੇ ਵਿੱਚ ਜਾ ਕੇ ਪੂਰੀ ਹਕੂਮਤ ਦੇ ਨਾਲ ਢਿੱਡ ਗਿਆ ਪਰ ਸਾਨੂੰ ਉਹਦਾ ਪਤਾ ਨਹੀਂ ਸੀ ਸੋ 18 April ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਸਰ ਸ਼ੰਕਰਨ ਨਾਇਰ ਕੌਣ ਸੀ ਕਿੱਥੋਂ ਆਏ ਸੀ ਕਿਵੇਂ ਉਹ ਸਾਰੀ ਹਕੂਮਤ ਦੇ ਨਾਲ ਪਿੜ ਗਏ ਸੀ ਸੋ ਥੈਂਕ ਯੂ ਸੋ ਵੈਰੀ ਮਚ ਅਕਸ਼ੇਪਾ ਜੀ ਫॉर ਬ੍ਰਿੰਗਿੰਗ ਸੱਚ ਅ ਵੰਡਰਫੁਲ ਸਬਜੈਕਟ ਸਰ ਸੰਕਰਨ ਨਾਇਰ ਨੂੰ ਪਬਲਿਕ ਦੇ ਵਿੱਚ ਲੈ ਕੇ ਆਉਣ ਲਈ ਪਬਲਿਕ ਦੇ ਸਾਹਮਣੇ ਉਸ ਕਿਰਦਾਰ ਨੂੰ ਦੁਬਾਰਾ ਜ਼ਿੰਦਾ ਕਰਨ ਲਈ ਬਹੁਤ ਸ਼ੁਕਰੀਆ ਭਾਜੀ ਥੈਂਕ ਯੂ ਸੋ ਵੈਰੀ ਮਚ ਥੈਂਕ ਯੂ ਭਾਜੀ